ਆਹ ਪੂਰਾ ਜ਼ਬਰਦਸਤ ਹੀ ਹੁੰਦਾ ਹਨਾ। अरे उससे पहले भी आए हैं?
अरे बीस पच्चीस तीस साल से आ रहे हैं।
अच्छा, बहुत संदेश देना चाहोगे मंडी के बारे में?
बढ़िया वाली भैंस निकलती है, बढ़िया वाली डब्बा लेके।
ठीक है ठीक है ਠੀਕ ਹੈ।
हाँ।
ਕਹਿੰਦਾ ਪੁਰਾਣੇ ਖੁੰਡ ਤਾਂ ਫਿਰ ਪੁਰਾਣੇ ਹੁੰਦੇ ਆ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farmer ਤੇ। ਤੇ ਆ ਮੱਝ ਸੀਲ ਦੇਖੋ ਤੁਸੀਂ ਕਿੰਨੀ ਜ਼ਿਆਦਾ ਹੈਗੀ, ਠੀਕ ਹੈ, ਤੇ ਬਿਨਾਂ ਬੰਨੇ ਤੋਂ ਖੜੀ ਆ। ਤੇ ਇਹਦਾ ਰੇਟ ਸੀਗਾ ਇੱਕ ਪੈਂਤੀ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਤੇ ਤੇ ਮਗਰ ਸੀਗਾ ਕੱਟਾ ਸੀਗਾ ਬੈਠਾ। ਦੇਖੋ ਤੁਸੀਂ ਮੱਝ ਕਿੰਨੀ ਚੰਗੀ ਆ ਬਾਈ। ਮੈਂ ਮੰਡੀ ਦਾ ਲੱਗੀ ਹੋਈ ਆ ਤੇ ਕਿੰਨਾ ਇਕੱਠ ਆ ਤੇ ਮੱਝ ਇਕੱਲੀ ਖੜੀ ਆ ਤੇ ਸੀਲ ਦੇਖੋ ਤੁਸੀਂ ਕਿੰਨੀ ਜ਼ਿਆਦਾ ਆ ਹਨਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆਗੇ ਅੱਗੇ ਜਾ ਕੇ ਟੌਪ ਟੌਪ ਦੇ ਨਗੀਨੇ। ਆ ਜਾਓ ਤੇ ਚੱਲਦੇ ਆ ਹਨਾ। ਆਦਰ ਬਾਹਰ ਵਾਲੇ ਆਏ ਹੋਏ ਆ। कैसे कहाँ से आए हो?
मथुरा मथुरा।
मथुरा। कैसा लगा आज मंडी करा के आपको?
बढ़िया मंडी है, बढ़िया।
मतलब पहली बार है कि उससे पहले भी आए हैं?
अरे बीस पच्चीस तीस साल से आ रहे हैं।
अच्छा, बहुत बढ़िया रेट मिल रहा है।
हाँ, बढ़िया बढ़िया।
भैंसे लेके आते हो कि गाय?
भैंस भैंस।
भैंस। और क्या देना चाहोगे जो उधर से आते हैं उनको क्या संदेश देना चाहोगे मंडी के बारे में?
बढ़िया वाली भैंस निकलती है, बढ़िया वाली डब्बा लेके।
ठीक है ठीक है ठीक है, धन्यवाद आपका।
हाँ, धन्यवाद।
ਆ ਦੇਖੋ ਅਦਰ ਸਟੇਟ ਵਾਲੇ ਬੰਦੇ ਨਾਲ ਗੱਲ ਕਰਾਈ ਪਈ, ਕਹਿੰਦਾ ਵੀ ਬਾਹਰ ਤੋਂ ਆਏ ਆ ਤੇ ਠੀਕ ਆ ਬਈ। ਤੇ ਬਾਕੀ ਸਾਡੇ ਬੰਦੇ ਨੂੰ ਐਟੀਟਿਊਡ ਘੱਟ ਆਉਂਦਾ ਨਾ, ਜਿਵੇਂ ਗੱਲ ਗੁੱਲ ਕਰਨ ਨੂੰ ਕਰ ਲੈਂਦਾ, ਸਾਡੇ ਨਾਲ ਤਾਂ ਐਟੀਟਿਊਡ ਹੀ ਬਹੁਤ ਜ਼ਿਆਦਾ ਹੁੰਦਾ। ਤੇ ਅੱਗੇ ਚੱਲ ਕੇ ਦਿਖਾਉਣੇ ਆ ਰੌਣਕ ਮੇਲਾ ਮੰਡੀ ਦਾ। ਤੇ ਥੋੜਾ ਜਿਹਾ ਮੰਡੀ ਦੇ ਵਿੱਚ ਪਸ਼ੂ ਅਗਰੈਸਿਵ ਹੋ ਜਾਂਦੇ ਨੇ, ਤਾਂ ਕਰਕੇ ਫਿਰ ਥੋੜਾ ਜਿਹਾ ਪੂਰਾ ਇਕੱਠ ਕੁੱਠ ਪੂਰਾ ਜ਼ਿਆਦਾ ਹੈਗਾ ਮੰਡੀ ਦੇ ਵਿੱਚ ਹਨਾ। ਤੇ ਦੇਖਦੇ ਹਨਾ, ਇੱਕ ਆਪਾਂ ਝੋਟੀ ਦਾ ਰੇਟ ਪੁੱਛਿਆ ਸੀਗਾ।
ਇਹ ਕਿਹੜਾ ਚੈਨਲ ਹੈ ਵੀਰ?
Shonki Dairy Farm, Shonki Dairy Farm.
Shauki.
ਤੇ ਮੰਨਦੇ ਆ ਹਨਾ, ਪੂਰਾ ਦੇਖਦੇ ਹੋਣੇ ਆਪਾਂ ਤੇ ਟੌਪ ਟੌਪ ਦੀਆਂ ਦੀਆਂ। ਬਾਬਾ ਮੱਝ ਲਈ ਫਿਰਦਾ ਤੇ ਐਂ ਗੁੰਦਮੀ ਆ ਪੂਰੀ ਤੇ ਪਹਿਲੇ ਦੂਜੇ ਦੇ ਸੂਏ ਲੱਗਦੀ ਹੈ। ਤੇ ਬਾਬੇ ਮੂਹਰੇ ਅੜੀ ਕਰਦੇ ਆ, ਕਹਿੰਦਾ ਪੁਰਾਣੇ ਖੁੰਡ ਤਾਂ ਫਿਰ ਪੁਰਾਣੇ ਹੁੰਦੇ ਆ। ਤੇ ਦਿਖਾਉਣੇ ਆ ਬਈ ਪੂਰੀ ਰੌਣਕ ਮੇਲਾ। ਸਿੰਘ ਦੇਖੋ ਬਈ ਮੁੱਠੀ ਵਾਲਾ ਸਿੰਘ ਹੈ।
ਰੌਣਕ ਡੇਅਰੀ ਫਾਰਮ।
Shonki Dairy Farmer ਰੌਣਕ ਵਾਲਾ ਤਾਂ ਜਾਉਣਾ ਸੀਗਾ ਉਹਨੇ, ਉਹ ਰਹਿ ਗਿਆ ਵਿਚਾਰਾ।
ਸ਼ੌਂਕੀ ਮੇਰਾ ਨਾਮ।
ਚੱਲਦੇ ਆ ਬਈ, ਦਿਖਾਉਣੇ ਆ ਦੇ ਵਿੱਚ ਪੂਰਾ ਗੱਲਬਾਤ ਆ। ਤੇ ਸਾਡੀ ਵੀਡੀਓ ਦੇ ਵਿੱਚ ਜਿਹੜੇ ਭਰਾ ਵੀ ਆਉਂਦੇ ਆ ਨਾ, ਤਾਂ ਅਸੀਂ ਗੱਲਬਾਤ ਕਰਾਉਣੇ ਆ ਮੰਡੀ ਦੇ ਵਿੱਚ ਵੀ ਚੱਲਦੇ ਆ ਹਨਾ। ਬਾਕੀ ਮੰਡੀ ਵਿੱਚ ਪਗ ਲੱਗੇ ਕਰਕੇ ਥੋੜਾ ਜਿਹਾ ਪਸ਼ੂ ਅਗਰੈਸਿਵ ਹੋ ਜਾਂਦਾ, ਤਾਂ ਕਰਕੇ ਮੱਝਾਂ ਦਾ ਥੋੜਾ ਜਿਹਾ ਸ਼ੂਟਿੰਗ ਕਰਨ ਵੇਲੇ ਨਾ ਇਹ ਮੋਬਾਈਲ ਮੂਲ ਦਾ ਕਰ ਦਿੰਦਾ ਹੁੰਦਾ, ਤਾਂ ਕਰਕੇ ਥੋੜਾ ਜਿਹਾ ਬਚ ਕੇ ਚੱਲਦੇ ਆਂਗੇ। ਬਾਕੀ ਮੱਝ ਦੇਖੋ ਨੀਲੀ ਰੰਗ ਦਾ ਕ੍ਰਾਸ ਪੈਂਦਾ ਗਾ, ਬਰੀਡ ਤਿਆਰ ਹੋ ਸਕਦੀ ਹੈ। ਤੇ ਹੋਲਡ ਕਰਦੇ ਮਾੜਾ ਜਿਹਾ। ਬਾਕੀ ਦੇਖੋ ਬਈ ਹਨਾ, ਦਿਖਾਉਣੇ ਆ ਪਰਲੇ ਪਾਸੇ ਸ਼ੂਟ ਕਰਾਂਗੇ। ਤੇ ਬਹੁਤ ਜ਼ਿਆਦਾ ਵਧੀਆ ਮੰਡੀ ਲੱਗੀ ਹੋਈ ਹੈਗੀ ਤੇ ਪੂਰਾ ਇਕੱਠ ਹੈਗਾ, ਅਦਰ ਸਟੇਟ ਦੇ ਲੋਕ ਆਉਂਦੇ ਇਹਦੇ ਵਿੱਚ ਤੇ ਇਕੱਲਾ ਐ ਨਹੀਂ ਸਾਡੇ ਪੰਜਾਬ ਦੇ ਹੁੰਦੇ ਹੈਗੇ। ਤੇ ਬਾਕੀ ਸਾਰੇ ਭਰਾਵਾਂ ਨੂੰ ਆਪਾਂ ਇਹੀ ਕਵਾਂਗੇ ਵੀ ਆਪਦਾ ਪਰਖ ਕੇ ਮੱਝ ਮੁੱਝ ਲੈ ਕੇ ਜਾਇਓ। ਸਾਡਾ ਕੰਮ ਵੀਡੀਓ ਦੇ ਵਿੱਚ ਮੱਝਾਂ ਦਿਖਾਉਣਾ ਗਾ। ਬਾਕੀ ਜੇ ਸਾਨੂੰ ਕੋਲੇ ਹੋਵਾਂਗੇ ਤਾਂ ਵੀ ਅਸੀਂ ਪਰਖਾ ਵੀ ਦੇਵਾਂਗੇ ਬਈ ਇਹ ਸਹੀ ਹੈ ਜਾਂ ਗਲਤ ਆ, ਪਰ ਉਵੇਂ ਨਹੀਂ ਕੰਮ ਕਹਿੰਦੇ ਆਪਾਂ, ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈ ਬੰਦੇ ਸਹੀ ਵੀ ਹੁੰਦੇ, ਕਈ ਗਲਤ ਵੀ ਹੁੰਦੇ ਆ। ਬਾਕੀ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਚੱਲਦਾ ਹਨਾ ਰੌਲਾ ਰੂਲਾ ਪੂਰਾ ਰੌਲਾ ਗੋਲਾ ਮੰਡੀ ਦੇ ਵਿੱਚ। ਤੇ ਆਹ ਪੂਰਾ ਜ਼ਬਰਦਸਤ ਹੀ ਹੁੰਦਾ ਹਨਾ।
ਤੇ ਪੂਰਾ ਮਾਹੌਲ ਬਣਿਆ ਹੋਇਆ। ਤੇ ਚੱਲਦੇ ਆ ਗੱਲਬਾਤ, ਪੂਰਾ ਮਾਹੌਲ ਬਣਿਆ ਹੋਇਆ ਤੇ ਚੱਲਦੇ ਹਾਂ ਹਨਾ। ਮੰਡੀ ਪੂਰੇ ਜੋਰਾਂ ਸ਼ੋਰਾਂ ਤੇ ਆ ਤੇ ਰੇਟ ਦੀ ਗੱਲ ਕਰਦੇ ਆ ਵੀ ਚੰਗੀਆਂ ਦੇ ਚੰਗੇ ਹੈਗੇ ਤੇ ਲੈਬ ਸੌਦੇ ਹੋਈ ਜਾਂਦੇ ਹੈਗੇ ਤੇ ਉਹਦੇ ਵਿੱਚ ਥੋੜੀ ਗਾਲੀ ਗਲੋਚ ਹੁੰਦਾ, ਆਪਾਂ ਤਾਂ ਕਰਕੇ ਐਡ ਨਹੀਂ ਕਰਦੇ ਗੇ। ਬਾਕੀ ਹੈ ਹਰੇਕ ਐਤਵਾਰ ਨੂੰ ਮੰਡੀ ਲੱਗਦੀ ਹੈਗੀ। ਤੇ ਬਾਕੀ ਚੱਲਦੇ ਆ, ਸਾਡਾ ਵੀਡੀਓ ਦੇ ਮੋਬਾਈਲ ਦੀ ਬੈਟਰੀ ਖਤਮ ਹੋਣ ਵਾਲੀ ਹੈਗੀ। ਤੇ ਧੰਨਵਾਦ ਆ ਵੀ ਆ ਪੰਜ ਕੁ ਮਿੰਟਾਂ ਦੀ ਵੀਡੀਓ ਸ਼ੂਟ ਕਰਾਂਗੇ। ਤਾਂ ਬਾਕੀ ਕੋਈ ਚੱਕਰ ਨਹੀਂ, ਕਿੰਨੇ ਮਰਜ਼ੀ ਕਰਿਓ ਜਾਂ ਨਾ ਕਰਿਓ। ਧੰਨਵਾਦ ਭਰਾਵਾਂ ਦਾ ਬਹੁਤ ਜ਼ਿਆਦਾ।